ਇਹ ਨਾ ਬਾਬੇ ਹੁਣੀ ਛੇ ਅਵਤਾਰ ਗੁਰੂ ਗੋਰਖਨਾਥ ਦੇ ਚੇਲੇ ਨੇ, ਬਾਬਾ ਸਿੱਧ ਬੁੱਧਨਾਥ ਜੋਗੀ। ਬਾਬਾ ਜੀ ਨੇ, ਬਾਬਾ ਜੀ ਅਸੀਂ ਪੰਡਤ ਹਾਂ, ਆਪਣੀ ਗੁਰਗੱਦੀ ਬਾਬਾ ਜੀ ਨੇ ਪੰਡਤਾਂ ਨੂੰ ਬਖਸ਼ਣ ਕੀਤੀ ਹੈ। ਬਾਬਾ ਸਿੱਧ ਬੁੱਧਨਾਥ ਜਿਹੜੇ ਆ, ਇਹ ਗੁਰੂ ਗੋਰਖਨਾਥ ਦਾ ਚੇਲਾ ਹੈ ਬਾਬਾ ਜੀ। ਇਹ ਬਾਬਾ ਜੀ ਨੇ ਇਹ ਜਿਹੜੀ ਗੁਰਗੱਦੀ ਇਹ ਪੰਡਤਾਂ ਨੂੰ ਬਖਸ਼ਣ ਕੀਤੀ ਹੈ। ਜਿੱਥੇ ਬਾਬੇ ਜੀ ਦੀ ਸਮਾਧੀ ਬਣੀ ਹੈ, ਇੱਥੇ ਬਾਬਾ ਜੀ ਹੁਣੀ ਜਿਉਂਦੇ ਸਮਾਏ ਨੇ। ਆਹ ਜਿਹੜਾ ਮਤਲਬ ਚਾਰ ਚੁਫੇਰੇ ਇਹ ਪੰਡਤਾਂ ਦੇ ਘਰ ਨੇ। ਬਾਬਾ ਜੀ ਦੇ ਇਹ ਪੰਡਤਾਂ ਨੂੰ ਸੇਵਾ ਬਖਸ਼ੀ ਹੈ, ਜਿਨ੍ਹਾਂ ਨੂੰ ਪੀਲੀਆ ਹੋ ਜਾਵੇ, ਬਾਬਾ ਜੀ ਨੇ ਇੱਕ ਮੰਤਰ ਦਿੱਤਾ ਹੈ। ਬੂਰੀ ਮੱਝ ਦਾ ਦੁੱਧ, ਚੌਲ ਲੈ ਕੇ ਘਰੋਂ ਆਉਂਦੇ, ਪੰਜ ਪਾਥੀਆਂ ਲੈ ਕੇ ਆਉਂਦੇ, ਕਹੀਂ ਦਾ ਛੰਨਾ ਲੈ ਕੇ ਆਉਂਦੇ ਘਰੋਂ, ਤੇ ਬਾ ਮੈਂ ਇਹ ਪੰਡਤ ਇਹ ਧਾਗਾ ਜਿਹੜਾ ਮਤਲਬ ਮੈਂ ਇੱਥੇ ਅਵਲੇਟਦਾ ਹੈ ਕਿ ਬਾਬਾ ਜੀ ਜਿਹੜਾ ਮੰਤਰ ਦਿੱਤਾ, ਫਿਰ ਇਹਦੇ ਵਿੱਚ ਬੂਰੀ ਮੱਝ ਦਾ ਦੁੱਧ ਚੌਲ ਪਾ ਕੇ ਫਿਰ ਇਹਨਾਂ ਨੂੰ ਅੱਗ ਦੇ ਉੱਤੇ ਰੱਖ ਦਈਦਾ ਹੈ। ਖੀਰ ਬਣ ਜਾਂਦੀ ਆ, ਤੰਦ ਨਹੀਂ ਸੜਦੇ। ਤੇ ਇਹ ਖੀਰ ਜਿਹੜੀ ਬਣ ਗਈ ਉਹ ਫਿਰ ਮਰੀਜ਼ ਨੇ ਖਾਣੀ ਆ, ਤੇ ਉਹ ਮੁੜ ਕੇ ਜਿਹੜਾ ਮਰੀਜ਼ ਹੋ ਜਾਂਦਾ ਹੈ। ਮੇਰਾ ਨੰਬਰ ਅਠਾਨਵੇਂ ਇੱਕ ਸੌ ਉਣੰਜਾ ਅਠਾਹਠ ਅੱਠ ਸੌ ਤਰੇਹਠ ਆ। ਜੇ ਕਿਸੇ ਨੂੰ ਸ਼ੱਕ ਹੋਏ ਆਣ ਕੇ ਵੇਖ ਸਕਦਾ ਹੈ।
ਹਾਂਜੀ ਬਾਬਾ ਜੀ, ਆਪਣਾ ਨਾਮ ਦੱਸ ਦਿਓ, ਕਿਹੜਾ ਪਿੰਡ ਹੈਗਾ ਤੇ
ਮੇਰਾ ਨਾਮ ਪੰਡਤ ਰੋਸ਼ਨ ਲਾਲ, ਮੇਰਾ ਨੰਬਰ ਅਠਾਨਵੇਂ ਇੱਕ ਸੌ ਉਣੰਜਾ ਅਠਾਹਠ ਅੱਠ ਸੌ ਤਰੇਹਠ ਆ। ਜੇ ਕਿਸੇ ਨੇ ਮੈਨੂੰ ਕੋਈ ਗੱਲ ਪੁੱਛਣੀ ਹੋਵੇ ਫੋਨ ਕਰਕੇ ਪੁੱਛ ਸਕਦਾ, ਕਿਸੇ ਨੇ ਆਉਣਾ ਹੋਵੇ।
ਕਿਸ ਕੀ ਚੀਜ਼ ਦਾ ਇਲਾਜ ਹੁੰਦਾ ਹੈ ਜੀ?
ਇੱਥੇ ਪੀਲੀਏ ਦਾ ਇਲਾਜ ਹੁੰਦਾ ਜੀ। ਘਰੋਂ ਇੱਕ ਕਹੇ ਦਾ ਛੰਨਾ ਲੈ ਕੇ ਆਈਦਾ ਹੈ, ਚੌਲ, ਬੂਰੀ ਮੱਝ ਦਾ ਦੁੱਧ, ਕੱਚਾ ਤੰਦ ਇਹ ਲੈ ਕੇ ਆਈਦਾ। ਉਹ ਅਸੀਂ ਤੰਦ ਜਿਹੜਾ ਹੈ ਉਹ ਵਲੇਟਦੇ ਹਾਂ, ਫਿਰ ਬੂਰੀ ਮੱਝ ਦਾ ਦੁੱਧ ਪਾ ਕੇ, ਚੌਲ ਪਾ ਕੇ ਉਹਨੂੰ ਅੱਗ ਉੱਤੇ ਰੱਖ ਦਈਦਾ। ਉਹ ਮਰੀਜ਼ ਖੀਰ ਬਣ ਜਾਂਦੀ ਹੈ, ਤੰਦ ਨਹੀਂ ਸੜਦੇ। ਉਹ ਖੀਰ ਖਾ ਕੇ ਮਰੀਜ਼ ਰਾਜੀ ਹੋ ਜਾਂਦਾ ਹੈ। ਜਿਨ੍ਹਾਂ ਦੇ ਗੋਡੇ ਦਰਦ ਹੁੰਦੇ ਆ, ਉਹਨਾਂ ਨੂੰ ਹਰ ਰੋਜ਼ ਆਂਡਾ ਹੁੰਦਾ ਹੈ। ਜਿਹਦਾ ਗਿੱਟਾ ਵਗਦਾ ਰਹਿੰਦਾ, ਜਿਹਨੂੰ ਨਾੜਵਾ ਹੋ ਗਿਆ, ਉਹਨੂੰ ਤਿੰਨ ਐਤਵਾਰ ਧਾਗਾ ਖਵਾਈ ਜਾਂਦਾ, ਨੱਕ ਤੋਂ ਰੱਖ ਕੇ ਸਿੱਧਾ ਖਿਲਾਰ ਕੇ ਤੇ ਅੰਗੂਠੇ ਨਾਲ ਵਲੇਟ ਕੇ ਸੱਤ ਤੰਦ ਮਿਣ ਕੇ ਤੇ ਉਹ ਗੁੜ ਦੇ ਨਾਲ ਖਾਂਦਾ ਹੈ। ਉਹ ਜਿਹੜਾ ਤੰਦ ਆ ਉਹ ਗੁੜ ਨਾਲ ਖਾਂਦਾ, ਉਹ ਜਿਹੜਾ ਤੰਦ ਆ ਉਹ ਗਿੱਟੇ ਥਾਣੀ ਨਿਕਲ ਜਾਂਦਾ, ਜ਼ਖਮ ਰਾਜੀ ਹੋ ਜਾਂਦਾ। ਜਿਨ੍ਹਾਂ ਨੂੰ ਮੌਕੇ ਹੋ ਜਾਂਦੇ ਆ, ਲੂਤਾਂ ਹੋ ਜਾਂਦੀਆਂ, ਦਦਰਾਂ ਹੋ ਜਾਂਦੀਆਂ, ਉਹ ਮੱਸਿਆ ਤੋਂ ਛੇ ਦਿਨ ਬਾਅਦ ਪੈਂਚਵੀਂ ਆਉਂਦੀ ਆ। ਪੈਂਚਵੀਂ ਵਾਲੇ ਦਿਨ ਇੱਥੇ ਬਾਬਾ ਜੀ ਦੇ ਦਰਬਾਰ 'ਤੇ ਦਹੀਂ ਚੜ੍ਹਦਾ ਹੈ, ਉਹ ਦਹੀਂ ਲੈ ਕੇ ਜਾਂਦੇ ਆ, ਉਹ ਲੂਤਾਂ ਦੇ ਮੌਕਿਆਂ 'ਤੇ ਲਾਉਂਦੇ ਆ, ਉਹ ਮੌਕੇ ਝੜ ਜਾਂਦੇ ਆ, ਫਿਰ ਲੂਣ ਤੇਲ ਬੋਕਰ ਚੜ੍ਹਾ ਜਾਂਦੇ ਆ। ਬਾਬਾ ਜੀ ਦੇ ਦਰਬਾਰ 'ਤੇ ਜਿਨ੍ਹਾਂ ਬੀਬੀਆਂ ਨੂੰ ਬੱਚੇਦਾਨੀ ਰਸੌਲੀਆਂ ਹੋ ਜਾਂਦੀਆਂ, ਉਹ ਦਹੀਂ ਖੜਦੀਆਂ, ਉਹ ਖਾਂਦੀਆਂ, ਸਵਾ ਮਹੀਨਾ ਮੁੜ ਕੇ ਚਾਂਦੀ ਦੀ ਬਣਾ ਕੇ ਚੜ੍ਹਾ ਜਾਂਦੀਆਂ, ਉਹ ਖੁਰ ਜਾਂਦੀਆਂ। ਇਹ nathaandadarbar ਹੈ, ਇਹ ਗੁਰਦੁਆਰਾ ਨਹੀਂ ਗਾ। ਇੱਥੇ ਜਦੋਂ ਮਰਜ਼ੀ ਕੋਈ ਆਤਾ ਹੈ। ਜ਼ਿਲ੍ਹਾ tarantaran, ਤਹਿਸੀਲ bhikhipind ਖਾੜੇ ਦੇ ਕੋਲ ਦੋ ਕਿਲੋਮੀਟਰ ਦੂਰ ਆ। ਇੱਥੇ ਜਦੋਂ
ਹੁਣ ਤੱਕ ਬਾਬਾ ਜੀ ਕਿੰਨੇ ਮਰੀਜ਼ ਠੀਕ ਹੋ ਚੁੱਕੇ ਨੇ, ਕਿੰਨੇ ਪੁਰਾਣਾ ਜਿਹੜਾ ਪੀਲੀਆ ਜਾਂ ਹੋਰ ਬਿਮਾਰੀ ਠੀਕ ਹੋਈ ਹੈ?
ਇੱਥੇ ਜਿਹੜੇ ਪੀਲੀਏ ਵਾਲੇ ਮਰੀਜ਼ ਆ, ਲੱਖਾਂ ਹੀ ਲੋਕ ਰਾਜੀ ਹੋ ਕੇ ਜਾਂਦੇ ਆ। ਜਿਨ੍ਹਾਂ ਨੂੰ ਡਾਕਟਰ ਜਵਾਬ ਦਿੰਦੇ, ਉਹ ਇੱਥੋਂ ਰਾਜੀ ਹੋ ਕੇ ਜਾਂਦੇ।
ਜਿਨ੍ਹਾਂ ਦੇ ਮਤਲਬ ਜੂੜੇ ਜਾਂਦੇ ਗੋਡੇ, ਉਹ ਇੱਥੋਂ ਰਾਜੀ ਹੋ ਕੇ ਜਾਂਦੇ ਆ। ਬੜਾ ਜੋ ਵੀ ਕੋਈ ਇੱਥੇ ਮਤਲਬ ਸੁੱਖ ਦਾ, ਉਹ ਰਾਜੀ ਹੋ ਕੇ ਜਾਂਦਾ। ਜਿਹੜਾ ਇੱਥੇ ਆਉਂਦਾ, ਜਿਹੜਾ ਸ਼ਰਧਾ ਦੇ ਨਾਲ ਆਉਂਦਾ, ਇੱਥੋਂ ਰਾਜੀ ਹੋ ਕੇ ਜਾਂਦਾ। ਇਹ ਜਿੱਥੇ ਬਾਬੇ ਹੋਣੀ ਦੀ ਸਮਾਧੀ ਅੰਦਰ ਬਣੀ ਆ, ਇੱਥੇ ਬਾਬੇ ਹੋਣੀ ਜਿਉਂਦੇ ਬੈਠੇ ਨੇ, ਆਪਣੀ ਗੁਰਗੱਦੀ ਪੰਡਤਾਂ ਨੂੰ ਬਖਸ਼ਣ ਕਰਕੇ ਤੇ ਮੁੜ ਕੇ ਬਾਬੇ ਹੋਣੀ ਇੱਥੇ ਸਮਾ ਗਏ ਆ। ਸਾਰੇ ਚਾਰ ਚੁਫੇਰੇ ਪੰਡਤਾਂ ਦੇ ਘਰ ਨੇ। ਹਾਂ।
ਕੀ ਨਾਮ ਹੈ ਜੀ, ਕਿੱਥੋਂ ਆਏ ਹੋ ਜੀ?
ਮੇਰਾ ਕਰਮਚੰਦ ਨਾਂ ਜੀ, ਮੈਂ ਦੀਨਾਨਗਰ ਤੋਂ ਆਏ ਹਾਂ ਜੀ। ਤੇ ਅਸੀਂ ਧੰਨ ਧੰਨ ਬਾਬਾ ਸਿੱਧ ਬੁੱਧਨਾਥ ਜੀ ਦੇ ਮੰਦਿਰ ਬਾਰੇ ਪਤਾ ਲੱਗਾ ਸੀਗਾ ਵੀ ਇੱਥੇ ਪੀਲੀਏ ਦਾ ਇਲਾਜ ਹੁੰਦਾ।
ਕਿਸ ਜਗ੍ਹਾ ਉੱਪਰ ਆਏ ਹੋ? ਜੀ।
ਇੱਥੇ ਜਿਹਦੇ ਗੋਡੇ ਦੇ ਵਿੱਚ ਕੋਈ ਦਰਦ ਹੁੰਦੀ ਆ, ਉਹਦਾ ਵੀ ਇਲਾਜ ਹੁੰਦਾ, ਜਿਹਦੇ ਪੱਥਰੀ ਹੋਵੇ ਉਹਦਾ ਵੀ ਇਲਾਜ ਹੁੰਦਾ। ਜਿਹੜਾ ਵੀ ਬੰਦਾ ਇੱਥੇ ਆਉਂਦਾ ਵਾ ਤੇ ਬਾਬਾ ਜੀ ਨੇ ਦੱਸਿਆ ਵੀ ਉਹ ਸਾਰੇ ਦੁੱਖ ਦੂਰ ਹੋ ਕੇ ਤੇ ਪੰਜ ਵਾਰੀ ਇੱਥੇ ਆਪਣੇ ਆਉਂਦੇ ਆ, ਛੇਵੀਂ ਵਾਰੀ ਅਰਦਾਸ ਕਰਕੇ ਤੇ ਸਾਰਾ ਜਿਹੜੇ ਬੰਦੇ ਦੇ ਪੀਲੀਆ ਉਹ ਵੀ ਠੀਕ ਹੋ ਜਾਂਦਾ।
ਕਹਿੰਦੇ ਤੁਸੀਂ ਬੜੇ ਹਸਪੀਟਲਾਂ ਦੇ ਗੇੜੇ ਖਾਦੇ ਉਹ ਪੀਲੀਏ ਪਿੱਛੇ।
ਹਾਂ, ਮੈਂ ਜੀ ਮੇਰੇ ਬੇਟੇ ਨੂੰ ਪੀਲੀਏ ਦੀ ਪ੍ਰੋਬਲਮ ਸੀਗੀ ਤੇ ਬਹੁਤ ਹੋਸਪਿਟਲਾਂ 'ਚ ਵੀ ਗਏ ਆ, ਕੋਈ ਫਰਕ ਨਹੀਂ ਪਿਆ। ਇੱਥੇ ਅਸੀਂ ਹੁਣ ਦੂਜੀ ਵਾਰੀ ਆਏ ਆ ਤੇ ਕੋਈ ਥੋੜ੍ਹੀ ਜਿਹੀ ਰਾਹਤ ਮਹਿਸੂਸ ਹੋਈ ਆ। ਬਾਬਾ ਜੀ ਦੇ ਦੱਸਣ ਦੇ ਮੁਤਾਬਕ ਪੰਜ ਵਾਰੀ ਉਹਨਾਂ ਕਿਹਾ ਵੀ ਇੱਥੇ ਆਉਣਾ ਪੈਂਦਾ, ਛੇਵੀਂ ਵਾਰੀ ਅਰਦਾਸ ਕਰਾਉਣੀ ਪੈਂਦੀ ਆ। ਅਸੀਂ ਬਾਬਾ ਜੀ ਦੇ ਕਹੇ ਅਨੁਸਾਰ ਪੰਜ ਵਾਰੀ ਆਵਾਂਗੇ, ਛੇਵੀਂ ਵਾਰੀ ਅਰਦਾਸ ਕਰਾ ਕੇ।
ਕਹਿੰਦੇ ਕਿ ਪੀਲੀਏ ਪਿੱਛੇ ਕਈਆਂ ਦੇ ਲੋਕਾਂ ਦੇ ਘਰ ਬਰਬਾਦ ਹੋ ਗਏ ਹਸਪੀਟਲਾਂ ਦੇ ਗੇੜੇ ਖਾ ਖਾ ਕੇ, ਪੈਸੇ ਲਾ ਲਾ ਕੇ।
ਬੜੀਆਂ ਪ੍ਰੋਬਲਮਾਂ ਆਉਂਦੀਆਂ ਜੀ ਹੋਸਪਿਟਲਾਂ ਦੇ ਵਿੱਚ। ਅਸੀਂ ਤੇ ਚੰਡੀਗੜ੍ਹ ਤੱਕ ਵੀ ਗਏ ਹਾਂ, ਪੀ ਜੀ ਆਈ ਵੀ ਆਪਣੇ ਗਏ ਹਾਂ, ਉੱਥੋਂ ਵੀ ਕੋਈ ਫਰਕ ਨਹੀਂ ਪਿਆ। ਲੇਕਿਨ ਇੱਥੇ ਦੂਜੀ ਵਾਰੀ ਆਏ ਹਾਂ ਤੇ ਰਾਹਤ ਮਹਿਸੂਸ ਹੋਈ ਆ ਤੇ ਆਸ ਆ ਵੀ ਅਸੀਂ ਇੱਥੋਂ ਬਾਬਾ ਜੀ ਤੋਂ।
ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ ਜੀ, ਸੰਗਤ ਜਿਹੜੀ ਫਸੇ ਹੋਏ ਨੇ ਹਸਪੀਟਲ?
ਸੰਗਤ ਨੂੰ ਮੈਂ ਇਹ ਬੇਨਤੀ ਕਰਾਂਗਾ ਵੀ ਜਿਸ ਵੀ ਬੰਦੇ ਨੂੰ ਪਤਾ ਲੱਗੇ ਇਸ ਜਗ੍ਹਾ ਬਾਰੇ, ਉਹ ਜ਼ਰੂਰ ਆਣ ਕੇ ਇੱਥੇ ਬਾਬਾ ਜੀ ਦੇ ਅਰਦਾਸ ਕਰਕੇ ਤੇ ਆਪਣੇ ਦੁੱਖ ਜਿਹੜੇ ਆ ਉਹ ਦੂਰ ਕਰੇ।